ਹਾਂਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ। ਦੇਖੀਏ ਯੂਟਿਊਬ ਤੇ ਕੌਣ ਕੌਣ ਬੈਠਾ ਬਾਈ। ਲਓ ਜੀ, ਆ ਜਾਓ ਮਿੱਤਰੋ, ਜੁੜੋ ਲਾਈਵ ਦੇ ਨਾਲ। ਆਯੁਰਵੈਦਿਕ ਫੂਡ ਸਪਲੀਮੈਂਟ, ਹਾਂਜੀ ਵੀਰ ਜੀ, ਕਿਵੇਂ ਹੋ? ਬਹੁਤ ਵਧੀਆ ਜੀ। ਕਾਕਾ ਜੀ, ਹਾਂਜੀ, ਕੀ ਹਾਲ ਚਾਲ ਨੇ ਜੀ? ਆਪਾਂ ਕਿੱਥੋਂ ਜੀ? ਆਯੁਰਵੈਦਿਕ ਫੂਡ ਸਪਲੀਮੈਂਟ, ਬਹੁਤ ਵਧੀਆ, ਤੁਸੀਂ ਸੁਣਾਓ ਜੀ, ਕੀ ਹਾਲ ਚਾਲ ਨੇ? ਲਾਈਵ ਨੂੰ ਸ਼ੇਅਰ ਕਰ ਦਿਓ। ਹਾਂਜੀ, ਆਵਾਜ਼ ਸਹੀ ਆ ਰਹੀ ਹੈ ਜੀ? ਕੌਣ ਕੌਣ ਜੁੜੇ, ਲਵਾਓ ਹਾਜ਼ਰੀ, ਕਮੈਂਟ ਕਰਕੇ ਦੱਸੋ। ਜੈਕ ਦਾ ਡੈਡੀ, ਉਹ ਬੱਲੇ, ਜੈਕ ਦਾ ਡੈਡੀ, ਹੋਰ ਠੀਕ ਹੋ ਬਾਈ? ਜੈਕ ਦਾ ਡੈਡੀ ਤਾਂ ਸੁੱਤਾ ਪਿਆ ਭਾਈ ਉਧਰ ਆਪਦੇ ਮੰਮੀ ਕੋਲੇ। ਅੱਜ ਮੇਰੇ ਕੋਲ ਆਇਆ ਸੀਗਾ, ਮੈਂ ਆਪਣੇ ਲਵੇ ਪਾਇਆ ਨੀ, ਗੇੜੇ ਗੂੜੇ ਦੇ ਕੇ ਮੁੜ ਗਿਆ ਫਿਰ। ਮੈਂ ਤਾਂ ਜੀ ਉਹਨੂੰ ਆਵਾਜ਼ ਮਾਰਦੀ, ਹੁਣ ਭੱਜਿਆ ਆਊਗਾ। ਆਫੀਸ਼ੀਅਲ ਲਾਈਫ, ਹੈਲੋ, ਹਾਂਜੀ ਹੈਲੋ ਜੀ। ਕਿੱਥੋਂ ਕਿੱਥੋਂ ਜੁੜੇ ਹੋ, ਕਮੈਂਟ ਕਰਕੇ ਮੈਨੂੰ ਦੱਸ ਦਿਆ ਕਰੋ ਭਰਾ, ਹਨਾ, ਕਨਫਰਮ ਹੋ ਜਾਂਦਾ ਥੋੜਾ। ਹੁਣ ਤਾਂ ਮੇਰਾ ਪੁੱਤ ਜੈਕ।
ਪੁੱਚੋ ਮੰਡੀ, ਉਹ ਤਾਂ ਸਮਝ ਗਿਆ ਜੀ ਹੁਣ ਤਾਂ ਮੈਂ। ਤੁਸੀਂ ਜੈਕ ਦਾ ਨਾਂ ਲੈਤਾ, ਬਸ ਲੋੜ ਨਹੀਂ ਦੱਸਣ ਦੀ। ਹਾਂਜੀ, ਆ ਫੌਜਾਂ ਸੁੱਤੀਆਂ ਪਈਆਂ ਨੇ ਇੱਧਰ, ਹਰਾੜੇ ਮਾਰਨ ਡਈ ਆ। ਉਹ ਤਾਂ ਸਮਝ ਗਏ। ਆਫੀਸ਼ੀਅਲ ਅੰਮ੍ਰਿਤਸਰ। ਹਾਂਜੀ, ਆਪਾਂ ਵੀ doglover ਆ। ਕੀ ਕੰਮ ਕਰਦੇ ਆਂਗੇ? ਕਿਉਂ ਫੇਸਬੁੱਕ ਤੇ ਤਾਂ ਨਾਂ ਤੋਂ ਆਈਡੀ ਦਾ ਪਤਾ ਲੱਗ ਜਾਂਦਾ। ਜਿਹੜਾ ਇਹ YouTube ਤੇ ਡਾਲਰ ਠੀਕ ਆ ਜੀ, ਡਾਲਰ ਬਹੁਤ ਵਧੀਆ ਜੀ, ਫਿੱਟ ਫਾਟ ਹੈ। ਸੁੱਤਾ ਪਿਆ ਉਧਰ ਦੂਜੇ ਕਮਰੇ 'ਚ, ਆ ਦੂਜੇ ਇੱਧਰ ਸੁੱਤੇ ਪਏ ਆ ਮੇਰੇ ਕੋਲੇ। ਤੇ ਹੋਰ ਕਿੱਥੋਂ ਕਿੱਥੋਂ ਜੁੜਿਓ ਭਰਾ, ਕਮੈਂਟ ਕਰਕੇ ਲਵਾਓ ਹਾਜ਼ਰੀ। ਪਹਿਲਾਂ ਮੈਂ ਫੇਸਬੁੱਕ ਤੇ ਲਾਈਵ ਹੋਇਆ ਸੀਗਾ, ਥੋੜਾ ਟਾਈਮ ਲੇਟ ਹੋ ਗਿਆ ਅੱਜ ਫਿਰ ਮੈਂ। ਕੌਣ ਕੌਣ doglover ਜੁੜੇ ਆਪਣੇ ਨਾਲ ਅੱਜ ਅੱਜ ਦੇ ਲਾਈਵ ਦੇ ਵਿੱਚ, ਕਮੈਂਟ ਕਰਕੇ ਦੱਸੋਗੇ ਕਿਹੜਾ ਕਿਹੜਾ ਮੇਰਾ ਵੀਰ doglover ਹੈਗਾ। ਇੱਕ ਤਾਂ ਜੈਕ ਵਾਲੇ ਆ ਗਏ ਸਰਦਾਰ ਜੀ ਸਾਡੇ, ਹੋਰ ਜਿੰਨੇ ਮੇਰੇ ਵੀਰ ਜੁੜੇ ਹੋ ਤੁਸੀਂ ਦੱਸੋ ਕੌਣ ਕੌਣ doglover ਆ ਤੁਹਾਡੇ ਵਿੱਚ। ਫਿਰ ਆਪਾਂ ਗੱਲ ਕਰਾਂਗੇ ਥੋੜੀ ਡੌਗ ਲੈਣ ਬਾਰੇ। ਪਹਿਲਾਂ ਕਮੈਂਟ ਕਰਕੇ ਦੱਸੋ ਕੌਣ ਕੌਣ doglover ਹੈ। ਕਾਸਿਫ ਅਲੀ ਚੌਹਾਨ ਮਲੇਰਕੋਟਲਾ, ਹਾਂਜੀ ਖਾਨ ਸਾਹਿਬ ਕੀ ਹਾਲ ਚਾਲ ਨੇ? ਤੁਸੀਂ ਵੀ doglover ਹੋ ਕਿ ਬੱਕਰਾ ਲਵਰ ਹੋ? ਮਲੇਰਕੋਟਲਾ, ਫਿਰ ਤਾਂ ਸਾਡੇ ਗੁਆਂਢੀ ਹੋ। ਕੰਮ ਕਾਰ ਕੀ ਚੱਲਦਾ ਜੀ ਮਲੇਰਕੋਟਲਾ ਵਾਲਿਓ? ਦਸ ਰਿਪਲਾਈ ਕਰਦਿਆ ਕਰੋ ਜਦੋਂ ਗੱਲਾਂ ਬਾਤਾਂ ਕਰ ਰਹੇ ਲਾਈਵ ਦੇ ਵਿੱਚ, ਦੱਸ ਦਿਆ ਕਰੋ ਭਰਾਵੋ, ਪਤਾ ਲੱਗ ਜਾਂਦਾ ਹੈ। ਸਾਡੇ ਆਪ ਦੀ ਆਇਡੈਂਟੀਫਿਕੇਸ਼ਨ ਤਾਂ ਜ਼ਰੂਰੀ ਹੈ ਨਾ। ਹੁਣ ਜਿਵੇਂ ਮੈਨੂੰ ਪਤਾ ਲੱਗ ਗਿਆ ਵੀ ਮਲੇਰਕੋਟਲੇ ਤੋਂ ਆਪਣੇ ਨਾਲ ਜੁੜਦੇ ਆ, ਅੰਮ੍ਰਿਤਸਰ ਤੋਂ ਜੁੜਦੇ ਆ, ਭੋਚੋ ਮੰਡੀ ਤੋਂ ਜੁੜਦੇ ਆ ਨਾ, ਬਾਕੀ ਵੀ ਦੱਸ ਦਿਆ ਕਰੋ ਭਾਈ। ਕਾਸ਼ਫ ਅਲੀ ਚੌਹਾਨ ਕਹਿੰਦੇ ਵਧੀਆ ਜੀ, ਆਪ ਕਿਵੇਂ ਹੋ ਅੰਕਲ ਜੀ? ਬਹੁਤ ਵਧੀਆ ਜੀ, ਕੰਮਕਾਰ ਵਧੀਆ, ਤਾਂ ਮੌਜਾਂ ਨੇ, ਬਾਬੇ ਦੀ ਮਿਹਰ ਹੈ। ਦੇਖੋ ਲੰਗਰ ਪਾਣੀ ਛਕਿਆ ਤੇ ਲੇਟੇ ਪਏ ਆ। ਤੁਸੀਂ ਸੁਣਾਓ ਕਿੱਦਾਂ ਚੱਲ ਰਿਹਾ, ਕੀ ਕਾਰੋਬਾਰ ਕਰਦੇ ਆਪਾਂ?
ਦੋ ਲਾਈਕ ਆ ਗਏ ਜੀ। ਕਾਸਿਫ ਅਲੀ ਚੌਹਾਨ, ਹਮ ਬੱਕਰਾ ਲਾਈਕ, ਹਮ ਹੁਣ ਬੱਕਰਾ like but like dog pet also. ਵਧੀਆ ਗੱਲਬਾਤ ਹੈ, ਕਿਉਂਕਿ ਕੋਈ ਨਾ ਕੋਈ ਆਪਣੇ ਨਾਲ ਜ਼ਿਆਦਾਤਰ ਜਾਂ ਤਾਂ ਬੱਕਰੇ ਵਾਲੇ ਵੀ ਜੁੜੇ ਹੁੰਦੇ ਆ ਜਾਂ ਡੌਗ ਲਾਈਨ ਦੇ, ਜ਼ਿਆਦਾਤਰ ਇੱਦਾਂ ਦੇ ਆਪਣੇ ਨਾਲ ਹੁੰਦੇ ਆ ਜਿਹੜੇ ਵੀ ਫੋਲੋਅਰ ਹੈਗੇ ਆਪਣੇ ਨਾ। ਮਨਜੋਤ, ਮੰਨੂ ਜੋਸ, ਹਾਂਜੀ ਬਾਬਾ ਜੀ ਠੀਕ ਹੋ? ਬਹੁਤ ਵਧੀਆ ਰਾਜੇ, ਬਹੁਤ ਵਧੀਆ, ਤੁਸੀਂ ਦੱਸੋ? ਆਫਿਸਰ ਲਾਈਫ ਨੇ ਕੀ? ਮਨੂ ਜੋਸ਼ ਜੀ, ਆਪਾਂ ਕਿੱਥੋਂ ਜੁੜੇ ਹੈਗੇ ਆ? ਇਹਨਾਂ ਨੇ ਕਮੈਂਟ ਡਿਲੀਟ ਕਰਤਾ ਦੁਬਾਰੇ। ਤੁਸੀਂ ਆਪਣੇ ਸੁਣਾਓ ਭਾਈ, ਸਾਰੇ ਵਧੀਆ ਹੈਗੇ? ਕੰਮ ਧੰਦੇ ਕਿੱਦਾਂ ਚੱਲ ਰਹੇ ਤੁਹਾਡੇ? ਚੱਠੇ ਨਕਟੇ, ਚੱਠੇ ਨਕਟੇ ਤਾਂ ਸੁਣਾ ਸੁਨਾਮ ਕੋਲ ਹੀ ਆ ਗਏ ਸਾਡੇ। ਠੀਕ ਆ, ਕੀ ਕੰਮ ਕਰਦੇ ਹੋ ਬੀਬਾ? ਤੇ ਨਕਟੇ ਨਕਟੇ। ਹੋਰ ਸਭ ਠੀਕ ਠਾਕ ਹੈਗੇ? ਉਹ ਲਓ ਜੀ, ਲਓ ਜੀ, ਲਓ ਜੀ। ਜਿਹੜੇ ਨਵੇਂ ਜੁੜੇ ਨੇ ਮੇਰੇ ਭਰਾ ਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕੋਈ ਨਵਾਂ ਆ ਜਾਂਦਾ ਨਾ ਸਾਰੇ ਜਣੇ। ਫੇਸਬੁੱਕ ਤੇ ਵੀ ਆਪਣਾ ਚੱਲ ਰਿਹਾ। ਗੁਰਪਾਲ ਜੀ ਨਾਲ ਪਟਿਆਲਾ ਗਏ ਸੀ ਜੀ, ਵਾਹ ਜੀ ਵਾਹ। ਸਰਦਾਰ ਸਾਹਿਬ ਕੀ ਹਾਲ ਚਾਲ ਨੇ? ਸਮਝ ਗਏ ਜੀ, ਹੁਣ ਸ਼ੋਅ ਤੇ ਗਏ ਸੀ ਨਾ। ਠੀਕ ਆ ਜੀ। ਹੋਰ ਵਧੀਆ ਚੱਲ ਰਿਹਾ? ਠੀਕ ਹੈ ਜੀ, ਠੀਕ ਹੈ। ਹਾਂਜੀ, ਹੁਣ ਤਾਂ ਪਛਾਣ ਲਿਆ ਜੀ ਮੈਂ, ਕਿਉਂਕਿ ਇਹਦੇ ਪਤਾ ਨਹੀਂ ਲੱਗਦਾ ਹੈਗਾ, ਉਹ ਆਪਾਂ ਕਿਸੇ ਨੂੰ ਬਾਈ ਫੇਸ ਵੀ ਮਿਲਦੇ ਆ ਜਾਂ ਨਾਮ ਕੁਛ ਹੋਰ ਹੁੰਦਾ, ਆਈਡੀਆਂ ਤੇ ਕੁਛ ਹੋਰ ਹੁੰਦਾ, ਇਹਦਾ ਪਤਾ ਨਹੀਂ ਲੱਗਦਾ ਇੱਦਾਂ ਪੂਰਾ।
ਉਹ ਕਮੈਂਟ ਕਰਕੇ ਦੱਸਣਾ ਪੈਂਦਾ। ਫੇਸਬੁੱਕ ਤੇ ਤਾਂ ਹੋਰ ਹੁੰਦਾ ਨਾ, ਕਿਸੇ ਦੀ ਡੀ ਪੀ ਲੱਗੀ ਹੁੰਦੀ ਹੈ, ਉਹ ਤੋਂ ਪਹਿਚਾਣ ਆ ਜਾਂਦੀ ਹੈ, ਕੋਈ ਨਾ ਕੋਈ ਫੋਟੋ ਲੱਗੀ ਹੁੰਦੀ ਹੈ ਨਾ। ਇਹ 'ਤੇ ਨਹੀਂ ਪਤਾ ਲੱਗਦਾ ਹੈਗਾ ਕੌਣ ਹੈਗਾ, ਜਾਂ ਤਾਂ ਕਮੈਂਟ ਕਰਕੇ ਦੱਸਣਾ ਪੈਂਦਾ। ਬਿਲਕੁਲ ਜੀ। ਲਾਈਕ ਵਾਲਾ ਬਟਨ ਵੀ ਦੱਬ ਦਿਆ ਕਰੋ ਜਿੰਨੇ ਜੁੜਦੇ ਆ ਮੇਰੇ ਵੀਰ, ਹਨਾ। ਦੇਖੋ ਛਪੰਜਾ ਜੁੜੇ ਹੋਏ ਹੈਗੇ ਆ, ਲਾਈਕ ਆਪਾਂ ਨੂੰ ਦੋ ਆਏ ਆ। ਆਪਣਾ ਇੱਕ ਇੱਕ ਲਾਈਕ ਵੀ ਜ਼ਰੂਰ ਦੱਬਿਆ ਕਰੋ ਬਟਨ, ਲਾਈਕ ਵਾਲਾ ਵੀ ਦੱਬ ਦਿਆ ਕਰੋ ਤੇ ਲਾਈਵ ਨੂੰ ਸ਼ੇਅਰ ਵੀ ਕਰਿਓ। ਤੇ ਬਾਈ ਡੌਗ ਸ਼ੋ ਹੋਰ ਆ ਗਿਆ, ਮੈਂ ਤੁਹਾਨੂੰ ਦੱਸ ਦੇਵਾਂ ਜਾਣਕਾਰੀ ਵਾਸਤੇ ਕਿ ਟੌਹੜਾ, ਪਟਿਆਲਾ ਦੇ ਨੇੜੇ ਟੌਹੜਾ ਦੇ ਵਿੱਚ ਡੌਗ ਸ਼ੋ ਹੋਣ ਜਾ ਰਿਹਾ ਬਾਈ। ਫੇਸਬੁੱਕ ਤੇ ਪੋਸਟ ਪਾਈ ਪਈ ਹੈ ਆਪਣੀ, ਉੱਥੋਂ ਤੁਸੀਂ ਦੇਖ ਸਕਦੇ ਹੋ। ਮਾਰਚ ਦੀ ਹੈ। ਹੈਂ, ਕਿੰਨੀ ਤਰੀਕ ਦਾ ਭਲਾ? ਵੀਹ ਦਾ। ਇੱਥੇ ਤਾਂ ਟੌਹੜਾ ਲਿਖਿਆ ਪਿਆ। ਤੇ ਪਿੰਡ ਦੇ ਵਿੱਚ ਹੀ ਹੈ। ਜੇ ਡੌਗ ਸ਼ੋਅ ਤੇ ਜਾਣ ਵਾਲੇ ਵੀਰ ਨੇ ਨਾ ਜੁੜੇ ਹੋਏ ਆਪਣੇ, ਉਹ ਨੋਟ ਕਰ ਲਿਓ। ਕਿੰਨੇ ਮਾਰਚ ਦਾ ਆਪਣਾ ਫੇਸਬੁੱਕ ਤੇ ਦੇਖਾਂ। ਹੋਰ ਕੌਣ ਕੌਣ ਜੁੜਿਆ? ਤਿੰਨ ਲਾਈਕ ਹੋ ਗਏ, ਲਓ ਜੀ। ਹੋਰ ਕਿਹਨੇ ਕਿਹਨੇ ਲਾਈਕ ਵਾਲਾ ਬਟਨ ਦੱਬਦਾ ਬਾਈ? ਉਹਦਾ ਵੀ ਡੇਟ ਦੱਸਦਾ ਇੱਥੇ ਦੇਖ ਕੇ, ਜਿਹੜੀ ਡੌਗ ਸ਼ੋਅ ਦੀ ਹੈਗੀ ਆ। ਜੁੜੇ ਰਹੋ ਲਾਈਵ ਦੇ ਨਾਲ। ਨੋਟ ਕਰਾਉਣਾ ਮੈਂ ਤੁਹਾਨੂੰ ਡੇਟ ਇਹਦੀ ਕਈ ਵਾਰੀ।
ਇਹ ਬਾਈ ਮਾਰਚ ਦਾ ਡੌਗ ਸ਼ੋਅ ਹੈ ਜੀ, ਇਹ ਨੋਟ ਕਰ ਲਿਓ ਤੁਸੀਂ। ਇਹਦਾ ਵੈਨਿਊ ਹੈਗਾ ਬਲੇਜ ਟੌਹੜਾ, ਪਟਿਆਲਾ ਦੇ ਨੇੜੇ ਆ। ਡੇ ਨਾਈਟ ਸ਼ੋਅ ਹੈ ਵੀਹ ਤਰੀਕ ਦਾ, ਵੀਹ ਮਾਰਚ ਦਾ ਕਹਿ ਲਓ ਇਸੇ ਦਾ। ਇਹ ਨੋਟ ਕਰ ਸਕਦੇ ਹੋ। ਇਹਦੇ ਚ ਕੈਸ਼ ਪ੍ਰਾਈਜ਼ ਨੇ, ਜਿਹੜੇ ਡੌਗ ਵਿਨਰ ਹੋਣਗੇ ਕੈਸ਼ ਪ੍ਰਾਈਜ਼ ਨੇ। ਕੱਲੇ ਕੱਲੇ ਦਾ ਦੱਸ ਵੀ ਦਿੰਦਾ ਮੈਂ। ਜਿਹੜਾ ਪਹਿਲੇ ਪੋਜੀਸ਼ਨ ਲੈ ਕੇ ਆਊਗਾ ਬੈਸਟ ਇਨ ਸ਼ੋਅ, ਉਹਦੇ ਵਾਸਤੇ ਇਹਨਾਂ ਨੇ ਰੱਖਿਆ ਇੱਕੀ ਹਜ਼ਾਰ। ਸੈਕੰਡ ਪੋਜੀਸ਼ਨ ਹੈਗੀ ਆ ਬੈਸਟ ਇਨ ਸ਼ੋਅ ਦੇ ਗਿਆਰਾਂ ਹਜ਼ਾਰ ਜੀ, ਨੋਟ ਕਰ ਲਓ। ਤੇ ਥਰਡ ਪੋਜੀਸ਼ਨ ਦੇ ਵਿੱਚ ਹੈਗਾ ਬੈਸਟ ਇਨ ਸ਼ੋਅ ਇਕਵੰਜਾ ਸੌ ਰੁਪਈਆ। ਚੌਥੀ ਨੰਬਰ ਦੇ ਉੱਤੇ ਜਿਹੜਾ ਆ ਰਿਹਾ ਬੈਸਟ ਇਨ ਸ਼ੋਅ, ਉਹਦਾ ਹੈਗਾ ਜੀ ਇਕਤਾਲੀ ਹਜ਼ਾਰ। ਪੰਜਵੇਂ ਨੰਬਰ ਤੇ ਹੈਗਾ ਜੀ ਜਿਹੜਾ ਬੈਸਟ ਇਨ ਸ਼ੋਅ ਦਾ ਇਕੱਤੀ ਸੌ ਰੁਪਈਆ, ਜੇ ਤੁਸੀਂ ਸ਼ੋਅ ਕਰਦੇ ਹੋ ਡੌਗ ਨੂੰ। ਛੇਵੇਂ ਨੰਬਰ ਤੇ ਹੈਗਾ ਜੀ ਬੈਸਟ ਇਨ ਸ਼ੋਅ ਦਾ ਇੱਕੀ ਸੌ ਰੁਪਈਆ। ਕੈਸ਼ ਪ੍ਰਾਈਜ਼ ਨੇ ਉਹਨਾਂ ਦੇ ਸਾਰੇ, ਟਰੋਫੀਆਂ ਦੇ ਦਿੰਦੇ ਨੇ, ਬਾਕੀ ਜਿਵੇਂ ਇਹਦੇ ਕੈਸ਼ ਪ੍ਰਾਈਜ਼ ਹੈ। ਸੱਤਵੇਂ ਨੰਬਰ ਤੇ ਹੈਗਾ ਜੀ ਬੈਸਟ ਇਨ ਸ਼ੋਅ ਗਿਆਰਾਂ ਸੌ, ਅੱਠਵੇਂ ਤੇ ਵੀ ਗਿਆਰਾਂ ਸੌ ਹੀ ਹੈ। ਜੇ ਤੁਸੀਂ ਡੌਗ ਸ਼ੋਅ ਕਰਨਾ ਇੱਥੇ ਕਰ ਸਕਦੇ ਹੋ ਜੀ। ਆਲ ਬਰੀਡ ਹੈ ਇਹ, ਇੱਕੋ ਹੀ ਰਿੰਗ ਲੱਗਣਾ ਇਹਦੇ 'ਚ, ਵਾਰ-ਵਾਰ ਨਹੀਂ ਲੱਗਦੇ। ਸਿੰਗਲ ਰਿੰਗ ਦੇ ਵਿੱਚ ਹੀ ਫਾਈਨਲ ਹੈ। ਜਿਹੜਾ ਪਹਿਲੇ ਰਾਊਂਡ 'ਚ ਜਿੱਤ ਗਿਆ ਉਹ ਆਪਦਾ ਕੈਸ਼ ਪ੍ਰਾਈਜ਼ ਲੈ ਸਕਦਾ ਜੀ। ਕਰ ਲਓ ਨੋਟ। ਤੇ ਉੱਨੀ ਮਾਰਚ ਦਾ ਹੈਗਾ ਰੋਸ ਪ੍ਰਦਰਸ਼ਨ ਲੁਧਿਆਣਾ ਟੋਲ ਪਲਾਜ਼ੇ ਕੋਲੇ। ਜਿਹੜੇ ਡੌਗ ਬਰੀਡ ਬੈਨ ਕਰ ਰਹੇ ਨੇ ਉਹਨਾਂ ਦੇ ਸੰਬੰਧ ਵਿੱਚ ਇਹ ਹੈਗਾ, ਇਹ ਵੀ ਨੋਟ ਕਰ ਲਓ। ਹਾਂਜੀ, ਹੋਰ ਕੌਣ ਕੌਣ ਜੁੜਿਆ ਕਰਿਓ ਕਮੈਂਟ। ਚਲੋ ਠੀਕ ਆ ਜੀ, ਕਰ ਲਿਓ ਨੋਟ। ਧੰਨਵਾਦ ਸਾਰਿਆਂ ਦਾ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।